ਬੇਦ ਬਿਆਸ ਕਰੇ ਕਈ ਦਿਨ ਕੋਟਿ ਇੰਦਰ ਉਪਿੰਦਰ।
ਵੇਦ ਬਿਆਸ ਕਰੇ ਕਈ ਕਈ ਵੇਦ ਬਿਆਸ ਪੈਦਾ ਕੀਤੇ ਨੇ। ਵੇਦ ਬਿਆਸ ਉਹਨੂੰ ਕਹਿੰਦੇ ਨੇ ਜਿਹਨੇ ਵੇਦ ਸਮਝ ਲਿਆ। ਵੇਦ ਬਹੁਤ ਗੋਲ ਚੀਜ਼ ਹੈ, ਇਹ ਗੋਲਦਾਰ ਹੈ, ਜੇ ਘੁੰਮੀ ਜਾਂਦਾ ਆਦਮੀ ਬਾਹਰ ਨਿਕਲਣਾ ਬੜਾ ਔਖਾ ਹੈ। ਬਿਆਸ ਹੈ ਜਿਹੜਾ ਪਾਰ ਕਰ ਜਵੇ ਗੋਲਦਾਰੇ ਨੂੰ, ਜਿਹੜਾ ਸੁਲਝਾ ਲਵੇ, ਸੁਲਝਾ ਲਵੇ, ਉਲਝੀ ਹੋਈ ਤਾਣੀ ਹੈ ਗਿਆਨ ਦੀ, ਸੁਲਝਾ ਲਵੇ ਜਿਹੜਾ ਬ੍ਰਹਮ ਗਿਆਨ ਨੂੰ ਸਮਝ ਲਵੇ, ਬੁੱਝ ਲਵੇ ਜਿਹੜਾ ਇਹਨੂੰ, ਜਿਹੜਾ ਇਸ ਗਿਆਨ ਨੂੰ ਬੁੱਝ ਲਵੇ ਨਾ ਵੇਦ ਨੂੰ, ਆਤਮ ਗਿਆਨ ਨੂੰ, ਉਹਨੂੰ ਵੇਦ ਬਿਆਸ ਕਹਿੰਦੇ ਨੇ। ਵੇਦ ਬਿਆਸ ਕਈ ਪੈਦਾ ਕੀਤੇ ਨੇ। ਗੁਰੂ ਨਾਨਕ ਵੇਦ ਬਿਆਸ ਹੈ, ਕਬੀਰ ਵੇਦ ਬਿਆਸ ਹੈ, ਸਾਰੇ ਭੱਟ ਵੇਦ ਬਿਆਸ ਨੇ, ਜਿੰਨੇ ਭਗਤਾਂ ਦੀ ਬਾਣੀ ਹੈ ਸਭ ਵੇਦ ਬਿਆਸ ਨੇ, ਸੱਤਾ ਬਲਵੰਡ ਵੇਦ ਬਿਆਸ ਨੇ, ਸਾਰੇ ਬਰਾਬਰ ਨੇ, ਕੋਈ ਫਰਕ ਨਹੀਂ ਹੈ ਕਿਸੇ 'ਚ। ਜਿਹਨੂੰ ਸਮਝ ਆ ਗਈ ਵੇਦ ਬਿਆਸ ਹੈ। ਅਸੀਂ ਸਮਝ ਰਹੇ ਹਾਂ, ਅੱਧ ਪਚੱਧ ਵੀ ਸਮਝ ਆ ਗਿਆ ਜਿਹਨੂੰ, ਉਹ ਵੀ ਚੱਲ ਗੱਲ ਹੈ, ਜਿਹਨੂੰ ਕੱਖ ਵੀ ਸਮਝ ਨਹੀਂ ਆਇਆ ਉਹ ਕਿਵੇਂ ਕਰੇ, ਉਹ ਕਿਉਂ ਬੋਲੇ? ਛੱਜ ਤਾਂ ਕਹਿੰਦੇ ਬੋਲੇ, ਛਾਲਣੀ ਕਿਉਂ ਬੋਲੇ? ਇਹ ਤਾਂ ਛਾਲਣੀਆਂ ਬੋਲਦੀਆਂ ਨੇ, ਛੱਜ ਚੁੱਪ ਕੀਤੇ ਹੋਏ ਨੇ। ਛੱਜਾਂ ਨੂੰ ਤਾਂ ਪਤਾ ਹੈ ਵੀ ਕੀ ਹੁੰਦਾ ਧਰਮ, ਉਹਦਾ ਚੁੱਪ ਨੇ, ਤਾਂ ਚੁੱਪ ਨੇ, ਉਹਨਾਂ ਨੂੰ ਪਤਾ ਧਰਮ ਕੀ ਹੁੰਦਾ, ਇਹਨਾਂ ਨੂੰ ਤਾਂ ਇਹੀ ਨਹੀਂ ਪਤਾ ਧਰਮ ਹੁੰਦਾ ਕੀ ਹੈ। ਹਾਂਜੀ,
ਬੇਦ ਬਿਆਸ ਕਰੇ ਕਰੇ ਕਈ ਦਿਨ ਕੋਟਿ ਇੰਦਰ ਉਪਿੰਦਰ।
ਦਿਨ ਕੋਟ ਇੰਦਰ ਉਪਿੰਦਰ, ਇੰਦਰ ਉਪਿੰਦਰ ਵੀ ਕਰੋੜਾਂ ਹੀ ਬਣਾਏ ਨੇ, ਇੱਕ ਇੰਦਰ ਉਪਿੰਦਰ ਬਣਾਇਆ। ਹੁਣ ਇਹਦਾ ਇੱਕ ਇੰਦਰ ਦੀ ਗੱਲ ਕਰਦੇ ਨੇ, ਇੱਕ ਵੇਦ ਬਿਆਸ ਦੀ ਗੱਲ ਕਰਦੇ ਨੇ ਸਾਡੇ ਪਿੱਛੇ। ਉਹ ਤਾਂ ਕਹਿੰਦੇ ਕਰੋੜਾਂ ਹੀ ਨੇ ਵੇਦ ਬਿਆਸ ਪੈਦਾ ਕੀਤੇ, ਇੰਦਰ ਉਪਿੰਦਰ ਕਰੋੜਾਂ ਹੀ ਨੇ ਪੈਦਾ ਕੀਤੇ। ਕਿਹਦੀ ਗੱਲ ਕਰਦੇ ਨੇ? ਇਹਦਾ ਮਤਲਬ ਜਿਹੜਾ ਸਾਨੂੰ ਧਰਮ ਮਿਲਿਆ ਹੋਇਆ ਨਾ ਹਿੰਦੂਇਜ਼ਮ, ਉਹ ਤਾਂ ਐ ਸਮਝ ਲਓ ਵੀ ਇੱਕ ਕਣਕਾ ਹੈ, ਇੱਕ ਰੇਗਿਸਤਾਨ ਦਾ ਜਿਹੜਾ ਹੈ ਨਾ, ਰੇਗਿਸਤਾਨ ਚੋਂ ਇੱਕ ਕਣਕਾ ਲੈ ਲਈ, ਇੱਕ ਇੱਕ ਜਰਰਾ ਲੈ ਲਈ ਰੇਤੇ ਦਾ, ਇੰਨਾ ਕੇ ਧਰਮ ਹੈ ਫਿਰ ਉਹ ਉਹਦਾ ਗਿਆਨ ਕਣਕੇ ਮਾਤਰ। ਕਣਕਾ ਇੱਕ ਜੇ ਜੀਏ ਵਸਾਵ ਹੈ
ਬਾਕੀ ਮੈਂ
ਤਾਂ ਕਿ ਮਹਿਮਾ ਗਣੀ ਨਾ ਆਵੇ। ਇਹ ਸਾਡੇ ਕੋਲ ਕਣਕੇ ਜਿੰਨਾ ਗਿਆਨ ਹੈ ਵੀ, ਇਹ ਤੇ ਬਿਨਾਂ ਵੀ ਬਹੁਤ ਗਿਆਨ ਹੈ। ਆ ਸਾਰੇ ਬਣਾਏ ਨੇ, ਅੰਨ ਵਗੈਰਾ ਬਣਾਏ ਨੇ, ਕਿਹਨੇ ਬਣਾਏ ਨੇ? ਇੱਥੇ ਤਾਂ ਲਿਖਿਆ ਨਹੀਂ ਹੋਇਆ, ਅਸੀਂ ਤਾਂ ਬਣਾ ਨਹੀਂ ਸਕਦੇ। ਸਾਨੂੰ ਤਾਂ ਇੰਨਾ ਹੀ ਗਿਆਨ ਹੈ ਵੀ ਆਤਮਾ ਕੀ ਹੈ, ਬਸ ਇਹ ਤੋਂ ਜ਼ਿਆਦਾ ਕੁਝ ਨਹੀਂ ਹੈ। ਆਪਣਾ ਪਤਾ ਨਹੀਂ ਸਾਨੂੰ ਆਤਮਾ ਕੀ ਹੈ, ਗੱਲਾਂ ਕਰਦੇ ਹਾਂ ਬੜਬੜੀਆਂ। ਜਿਹਨੂੰ ਆਪਣਾ ਹੀ ਨਹੀਂ ਪਤਾ ਮੈਂ ਕੀ ਹਾਂ, ਉਹ ਦੂਏ ਨੂੰ ਕੀ ਦੱਸੂ? ਪਹਿ ਪਹਿਲਾਂ ਆਤਮ ਗਿਆਨ ਦੀ ਗੱਲ ਦੱਸ ਦੇਵੇ ਸਾਨੂੰ ਕੋਈ ਵੀ, ਆਤਮ ਕੀ ਹੁੰਦਾ, ਗਿਆਨ ਕੀ ਹੈ, ਫੇਰ ਸਾਨੂੰ ਕੋਈ ਸੁਝਾਅ ਦੇ ਦੇਵੇ।
ਜਨਮ
ਉਹਦੇ ਨਾਲ ਗਾਹਾਂ ਤਾਂ ਅਸੀਂ ਬਹੁਤ ਕੁਝ ਜਾਣਦੇ ਹਾਂ, ਜਿਹੜੇ ਇਹ ਗੱਲਾਂ ਕਰਦੇ ਇਹ ਤੋਂ ਤਾਂ ਬਹੁਤ ਗਾਹਾਂ ਜਾਣਦੇ ਹਾਂ ਅਸੀਂ, ਬਹੁਤ ਕੁਝ ਗਾਹਾਂ। ਇਹ ਤਾਂ ਜੋ ਇਹ ਤਾਂ ਉਸ ਲਾਈਨ 'ਚ ਵੀ ਨਹੀਂ ਲੱਗੇ ਜਾਣਨ ਵਾਲੀ 'ਚ ਜੇ ਇਹ ਤਾਂ ਬਾਜਾ ਵਜਾ ਕੇ ਜੋ ਕੀਰਤਨ ਕਰਕੇ ਮਾਇਆ ਕਮਾਉਣੇ ਜਾਣਦੇ ਨੇ, ਮਾਇਆ ਧਾਰੀ ਨੇ, ਅੰਨੇ ਬੋਲੇ ਨੇ ਅਜੇ। ਇਹ ਤਾਂ ਮਾਇਆ ਧਾਰੀ ਅੰਨੇ ਬੋਲੇ ਨੇ, ਅੰਨੇ ਬੋਲੇ ਦੱਸਦੇ ਨੇ। ਹੁਣ ਕਥਾ ਕਰ ਸਾਨੂੰ ਸਮਝਾਉਣ ਲੱਗੇ ਧਾਰਮਿਕ ਵਾਲਿਆਂ ਨੂੰ, ਜਿਨ੍ਹਾਂ ਨੇ ਪੂਰਾ ਜੀਵਨ ਲਾਇਆ ਹੋਵੇ ਕਿਸੇ ਗੱਲ ਤੇ, ਚਾਹੇ ਕੋਈ ਮਿਲਿਆ ਚਾਹੇ ਨਾ ਮਿਲਿਆ, ਉਹ ਜਿੰਨਾ ਕੁ ਮਿਲਿਆ ਦਿਖਾ ਦਿੱਤਾ, ਜਿੰਨਾ ਕੁ ਮਿਲਿਆ ਓਨਾ ਕੁ ਦੱਸਤਾ। ਅੱਗੇ ਜਾ ਕੇ ਪਤਾ ਲੱਗੂਗਾ, ਕੱਚ ਪੱਕਦਾ ਤਾਂ ਅੱਗੇ ਪਤਾ ਲੱਗੂਗਾ, ਪਰ ਓਨਾ ਕੁ ਦੱਸਤਾ ਜਿੰਨਾ ਕੁ ਸਾਨੂੰ ਮਿਲਿਆ। ਜਿਹੜਾ ਉਹਨੂੰ ਮਿਲਿਆ ਉਹ ਦਿਖਾਵੇ ਕੀ ਮਿਲਿਆ, ਦਿਖਾਵੇ ਵੀ ਕੁਛ ਜਿਹੜਾ ਮਿਲਿਆ। ਗੱਲਾਂ ਨਾਲ ਨਹੀਂ ਬਣਨੀ, ਗੱਲੀਂ ਕਿਨੇ ਨਾ ਪਾਇਆ, ਦਿਖਾਉਣਾ ਪਊਗਾ। ਹੁਣ ਆਟਾ ਕਿੰਨਾ ਤੇਰੀ ਝੋਲੀ 'ਚ, ਉਹ ਦਿਖਾ ਕੀ ਹੈ ਤੇਰੇ ਕੋਲ, ਕੀ ਹੈ ਉਹ ਦਿਖਾ ਜੋ ਖੱਟਿਆ। ਹਾਂ ਤੇਰੇ ਕੋਲ ਪ੍ਰਾਪਰਟੀ ਹੈ, ਜੇ ਤੈਨੂੰ ਪੈਸੇ ਮਿਲੇ ਨੇ, ਕੀਰਤਨ ਵਧੀਆ ਕਰਨ ਜਾਣਦਾ, ਉਹ ਤਾਂ ਮਾਇਆ ਹੈ, ਉਹ ਮਾਇਆ। ਬਾਕੀ ਜਿਹੜੇ ਤੈਨੂੰ ਮੰਨਣ ਵਾਲੇ ਨੇ ਬਾਵਲੇ ਨੇ, ਜਿਹੜੇ ਸਨਮਾਨ ਕਰਦੇ ਨੇ, ਕੁਲਾਂ ਦਿੰਦੇ ਬਾਵਲੇ। ਜੇ ਤੂੰ ਲੈਣਾ ਤੂੰ ਨਲੱਜ ਹੈ, ਬੇਸ਼ਰਮ, ਗੁਰਬਾਣੀ ਦੇ ਹਿਸਾਬ ਨਾਲ ਲੈਂਦੇ ਬੜੇ ਨਲੱਜ।
ਜਨਮ ਜਾਤਾ ਕਰਮ ਗਿਆਤਾ ਧਰਮ ਚਾਰ ਵਿਚਾਰ। ਜਨਮ ਜਾਤਾ
ਜਨਮ ਜਾਤਾ
ਕਰਮ ਗਿਆਤਾ
ਕਰਮ ਗਿਆਤਾ, ਜਿਹਨੇ ਜਨਮ ਨੂੰ ਜਾਣ ਲਿਆ ਜਨਮ ਕੀ ਹੁੰਦਾ, ਜਾਤਾ ਹੁੰਦਾ ਜਾਣਨਾ। ਜਨਮ ਕੀ ਹੁੰਦਾ ਆ? ਜਿਹੜਾ ਸਾਡਾ ਜਨਮ ਹੈ, ਜਨਮ ਹੁੰਦਾ ਹੀ ਨਹੀਂ ਹੈ। ਨਾ ਸੰਸਾਰ ਦਾ ਮਰਨਾ ਮਰਨਾ, ਨਾ ਜਨਮ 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 ਔਰ ਕਰਮ ਦਾ ਹੀ ਪਤਾ ਨਹੀਂ ਹੈ ਸੰਸਾਰ ਨੂੰ। ਜਨਮ ਜਾਤਾ ਕਰਮ ਗਿਆਤਾ, ਜਿਹਨੇ ਜਨਮ ਨੂੰ ਜਾਣ ਲਿਆ ਕੀ ਹੁੰਦਾ, ਉਹਨੂੰ ਕਰਮ ਦਾ ਪਤਾ ਲੱਗਦਾ। ਕਰਮ ਦਾ ਗਿਆਤਾ ਗਿਆਨ, ਕਰਮ ਦਾ ਗਿਆਨ ਕੀ ਕਰਨਾ ਕੀ ਨਹੀਂ ਕਰਨਾ, ਧਰਮ ਦਾ ਕੀ ਹੁੰਦਾ ਕਰਮ, ਉਹਨੂੰ ਪਤਾ ਲੱਗੂ ਜਿਹਨੂੰ ਜਨਮ ਦਾ ਪਤਾ ਹੈ। ਜਨਮ ਹੁੰਦਾ ਕੀ ਹੈ? ਸੰਸਾਰ ਦਾ ਜਨਮ ਜਨਮ ਨਹੀਂ ਹੈ, ਸਰੀਰ ਧਾਰਨ ਕਰਨਾ ਜਨਮ ਨਾ ਕਿਛ ਜਨਮ ਹੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ, ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ ਆਗਿਆਕਾਰੀ ਧਾਰੀ ਸਭ ਸਿਸ਼ਟ। ਪਹਿਲਾਂ ਤਾਂ ਜਨਮ ਦਾ ਹੀ ਨਹੀਂ ਪਤਾ ਜਨਮ ਕੀ ਹੁੰਦਾ, ਕਿਹਦਾ ਜਨਮ ਹੋਣਾ, ਕਿਵੇਂ ਹੋਣਾ, ਇਹੀ ਤਾਂ ਗੱਲ ਦੱਸਦੀ ਹੈ ਗੁਰਬਾਣੀ। ਜਨਮ ਜਾਤਾ ਕਰਮ ਗਿਆਤਾ
ਧਰਮ ਚਾਰ ਵਿਚਾਰ।
ਧਰਮ ਚਾਰ ਵਿਚਾਰ, ਧਰਮ ਦੀ ਚਾਰ ਵਿਚਾਰ ਉਹ ਤੋਂ ਬਾਅਦ ਚ ਜਿਹੜੀ ਧਰਮ ਦੀ ਚਾਰ ਵਿਚਾਰ ਕਰਨ ਲੱਗੇ ਨਾ ਨਾ ਤਾਂ ਮੈਂ ਬੋਲਦਾ ਇੱਥੇ ਹੁਣ ਅੱਜ ਧਰਮ ਦੀ ਚਾਰ ਵਿਚਾਰ ਕਰਨ ਲੱਗੇ ਨਾ, ਦੱਸਣ ਵੀ ਧਰਮ ਆ ਜੀ ਹੈ, ਧਰਮ ਚ ਆਹ ਨਹੀਂ ਚਾਹੀਦਾ, ਉਹ ਨਹੀਂ ਚਾਹੀਦਾ। ਪਹਿਲਾਂ ਇਹ ਸਟੇਜ ਵਾਲੇ ਨੂੰ ਗੱਲ ਕਰਨ ਦੀ ਹਦਾਇਤ ਹੈ।
ਜਨਮ ਜਾਤਾ ਕਰਮ ਗਿਆਤਾ।
ਜਨਮ ਜਾਤਾ ਕਰਮ ਗਿਆਤੇ ਤੋਂ ਬਿਨਾਂ ਧਰਮ ਦੀ ਚਾਰ ਵਿਚਾਰ ਨਹੀਂ ਕਰ ਸਕਦਾ, ਬੋਲ ਹੀ ਨਹੀਂ ਸਕਦਾ ਇਹਦੇ ਬਾਰੇ। ਪਹਿਲਾਂ ਸਿੱਖ ਲਓ ਕੁਝ, ਫੇਰ ਬੋਲਿਓ।
ਪਹਿਲਾਂ ਕੋਈ ਜਾਣ ਲਓ ਫਿਰ ਬੋਲਿਓ। ਜਿੱਦਣ ਜਾਣ ਲੋਗੇ ਉਦੋਂ ਕੋਈ ਰਾਏ ਦੇ ਸਕਦੇ, ਉਦੋਂ ਪਹਿਲਾਂ ਰਾਏ ਨਹੀਂ ਕੋਈ ਦੇ ਸਕਦੇ। ਧਰਮ ਚਾਰ ਚਾ ਆਚਰਣ ਬਾਰੇ ਵਿਚਾਰ, ਧਰਮ ਦੇ ਆਚਰਣ ਬਾਰੇ, ਸਦਾਚਾਰ ਬਾਰੇ ਵਿਚਾਰ ਹੈ ਉਦੋਂ ਹੋ ਸਕਦੀ ਹੈ ਜਾਂ ਇੰਨਾ ਕੁਝ ਤੁਹਾਨੂੰ ਗਿਆਨ ਹੋਵੇ, ਜਾਂ ਕਰਮ ਗਿਆਤਾ ਹੋ ਜੇ, ਜਨਮ ਜਾਣ ਲਵੇ ਜਨਮ ਕੀ ਹੁੰਦਾ, ਕਿਵੇਂ ਹੁੰਦਾ।
ਵਿਚਾਰ। ਜਨਮ ਜਾਤਾ ਕਰਮ ਗਿਆਤਾ।
ਜਿਹਨੇ ਜਨਮ ਜਾਣ ਲਿਆ ਉਹਨੂੰ ਜਨਮ ਪਦਾਰਥ ਮਿਲ ਵੀ ਗਿਆ, ਇਹ ਵੀ ਗੱਲ ਹੈ, ਐਵੇਂ ਨਹੀਂ ਹੈ। ਕਰਮ ਗਿਆਤਾ, ਕਰਮ ਹੁੰਦਾ ਕਿਰਪਾ, ਕਰਮ ਤਾਂ ਕਿਰਪਾ, ਦੂਆ ਕਰਮ ਕੋਈ ਕਰਮ ਨਹੀਂ ਹੁੰਦਾ। ਜਬ ਲਗ ਜਾਣੇ ਮੈਂ ਕੁਝ ਕਰਤਾ, ਇਹ ਕਰਮ ਗਿਆਤਾ ਹੋਰ ਹੈ। ਹੁਕਮ ਨੂੰ ਬੁੱਝ ਲਵੇ, ਹੁਕਮ ਕਰਮ, ਹੁਕਮ ਦੇ ਵਿੱਚ ਰਹਿਣਾ ਕਰਮ ਹੈ ਸਾਡਾ, ਹੁਕਮ ਦੇ ਵਿੱਚ ਭਾਣੇ 'ਚ ਚੱਲਣਾ ਸਾਡਾ ਕਰਮ ਹੈ, ਹੋਰ ਕੋਈ ਕਰਮ ਨਹੀਂ। ਭਾਣੇ ਨੂੰ ਬੁੱਝ ਲੈਣਾ ਇਹ ਕਰਮ ਗਿਆਤਾ। ਹੁਕਮ ਬੂਝ ਪਰਮ ਪਦ, ਜਿਹਨੇ ਹੁਕਮ ਬੁੱਝ ਲਿਆ ਉਹਨੂੰ ਪਰਮ ਪਦ ਮਿਲ ਗਿਆ।
ਭਾਈ।
ਫੇਰ ਚਾਰ ਵਿਚਾਰ ਧਰਮ ਦੀ ਕਰੇ, ਉਹ ਤੋਂ ਪਹਿਲਾਂ ਬਕਵਾਸ ਨਾ ਕਰੇ, ਚੁੱਪ ਕਰਕੇ ਬੈਠਾ ਰਹੇ, ਸੁਣ ਲਵੇ ਗੱਲ ਕੀ ਹੈ, ਸੁਣ ਲਵੇ ਧਰਮ ਕੀ ਹੈ। ਅਜੋ ਤੱਕ ਤਾਂ ਸੁਣਿਆ ਵੀ ਨਹੀਂ ਕੀ ਹੈ, ਤੈਨੂੰ ਕਿੱਥੋਂ ਪਤਾ ਲੱਗ ਗਿਆ? ਜਿਹਨੇ ਸੁਣਿਆ ਹੀ ਨਹੀਂ ਹੈ ਉਹਨੂੰ ਪਤਾ ਕਿਵੇਂ ਲੱਗ ਗਿਆ ਵੀ ਧਰਮ ਕੀ ਹੈ? ਹਾਂਜੀ,
ਬੇਦ ਭੇਵ ਨ ਪਾਵਈ ਸ਼ਿਵ ਰੁਦਰ ਔਰ ਮੁਖਚਾਰ।
ਲੈ ਰੁਦਰ, ਵੇਦ, ਮੁਖਚਾਰ, ਬ੍ਰਹਮਾ, ਇਹਨਾਂ ਨੂੰ ਤਾਂ ਕਹਿੰਦੇ ਪਤਾ ਨਹੀਂ ਲੱਗਿਆ।
ਭੇਦ
ਵੇਦਾਂ ਨੂੰ ਭੇਦ ਨਹੀਂ ਪਾਇਆ। ਉੱਪਰਲੀ ਗੱਲ ਜਿਹੜੀ ਕਹੀ ਹੈ ਚਾਰ ਵਿਚਾਰ ਦਾ,
ਵੇਦ ਭੇਦ ਨ ਪਾਵਈ।
ਵੇਦ ਭੇਵ ਨ ਪਾ
ਵੇਦਾਂ ਨੇ ਭੇਦ ਨਹੀਂ, ਵੇਦ ਭੇਦ ਨਾ ਪਾਵੀ।
ਸ਼ਿਵ ਰੁਦਰ ਔਰ ਮੁਖਚਾਰ।
ਸ਼ਿਵ ਨੇ ਨਹੀਂ ਭੇਦ ਪਾਇਆ, ਰੁਦਰ ਨੇ ਨਹੀਂ ਪਾਇਆ ਔਰ ਬ੍ਰਹਮਾ ਨੇ ਨਹੀਂ ਪਾਇਆ, ਮੁਖਚਾਰ ਉਹਨਾਂ ਨੇ ਭੇਦ ਨਹੀਂ ਪਾਇਆ, ਤੈਨੂੰ ਪਤਾ ਲੱਗ ਗਿਆ, ਸੁਪਨਾ ਆ ਗਿਆ ਨਾ ਤੈਨੂੰ ਵੀ ਕੀ ਹੈ ਮੁਖਚਾਰ।
ਕੋਟ ਇੰਦਰ ਉਪਿੰਦਰ ਬਿਆਸ ਸਨਕ ਸਨਤ ਕੁਮਾਰ।
ਕਰੋੜਾਂ ਇੰਦਰ ਬਣਾਤੇ, ਉਹਨਾਂ ਨੂੰ ਨਹੀਂ ਪਤਾ ਲੱਗਿਆ।
ਬਿਆਸ ਸਨਕ
ਬਿਆਸ ਕਰੋੜਾਂ ਬਣਾ ਗਏ, ਉਹਨਾਂ ਨੂੰ ਨਹੀਂ ਸਮਝ ਆਈ।
ਸਨਕ ਸਨਤ ਕੁਮਾਰ।
ਸਨਕ ਸਨੰਦਨ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਬੜੇ ਤਪਸਵੀ ਹੋਏ ਨੇ।
ਗਾਏ ਗਾਏ ਥੱਕੇ ਸਭੈ।
ਸੰਤ ਕੁਮਾਰ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਬ੍ਰਹਮਾ ਦੇ ਚੇਲਿਆਂ ਨੂੰ ਪਤਾ ਨਹੀਂ ਲੱਗਿਆ। ਇੰਨੇ ਸਿਮਰਤ ਸ਼ਾਸਤਰ ਬਣਾਏ ਨੇ, ਕਿਸੇ ਨੂੰ ਨਹੀਂ ਪਤਾ ਲੱਗਿਆ, ਤੈਨੂੰ ਕਿੱਥੋਂ ਲੱਗ ਗਿਆ? ਇਹਨੂੰ ਕਿੱਥੋਂ ਲੱਗ ਗਿਆ ਪਤਾ?
ਗਾਏ ਗਾਏ ਥੱਕੇ ਸਭੈ।
ਗਾਏ ਗਾਏ ਥੱਕੇ ਸਭੇ, ਉਹ ਤੇਰੇ ਵਾਂਗੂ ਗਾਉਂਦੇ ਤੇ ਜਿਵੇਂ ਤੂੰ ਗਾਉਣਾ, ਉਹ ਥੱਕ ਗਏ ਸਾਰੇ, ਥੱਕ ਗਏ ਗਾ ਗਾ ਕੇ।
ਗੁਣ ਚੱਕ
ਹਾਂ,
ਚੱਕਰਤ ਭੇ ਮੁਖਚਾਰ।
ਚੱਕਰਤ ਪਏ, ਚੱਕਰ 'ਚ ਪਏ ਹੋਏ ਤੇ ਸਾਰੇ ਜਿਵੇਂ ਚੱਕਰ 'ਚ ਪਏ ਹੋਏ ਨੇ। ਆ ਜਿਹੜੇ ਬ੍ਰਹਮਾ ਸੀ ਮੁਖ ਚਾਰ ਵਾਲਾ, ਉਹ ਵੀ ਚੱਕਰ 'ਚ ਪਿਆ ਰਿਹਾ, ਚੱਕਰ 'ਚੋਂ ਬਾਹਰ ਹੀ ਨਹੀਂ ਨਿਕਲ ਸਕੇ। ਚੱਕਰਤ ਹੈਰਾਨ ਰਹੇ ਨੇ। ਚੱਕਰ ਤੋਂ ਹੋ ਜਾਣਾ ਹੈਰਾਨ ਹੋ ਜਾਣਾ, ਚੱਕਰ 'ਚ ਪਿਆ ਹੋਇਆ ਆਦਮੀ ਹੈਰਾਨ ਹੁੰਦਾ, ਸਮਝ ਨਹੀਂ ਆਈ ਕਿ ਆਤਮ ਗਿਆਨ ਆਤਮ ਕੀ ਚੀਜ਼ ਹੈ, ਜਨਮ ਪਦਾਰਥ ਕੀ ਹੁੰਦਾ, ਇਹਦੀ ਸਮਝ ਨਹੀਂ ਆਈ। ਉਹ ਬੀਜ ਦਾ ਪਤਾ ਲੱਗੂ ਪਹਿਲਾਂ, ਤਾਂ ਹੀ ਉਹਦਾ ਜਨਮ ਹੋਊ ਬੀਜ ਦਾ। ਬੀਜ ਕੀ ਹੈ, ਨਾਮ ਬੀਜਣਾ ਕਿਵੇਂ ਬੀਜਣਾ, ਨਾਮ ਕੀ ਹੁੰਦਾ ਜਿਹੜਾ ਬੀਜਣਾ, ਨਾਮ ਬੋਵੋ ਬੋਵੋ। ਦਾਲ ਕੀ ਹੈ, ਦਾਲ ਇੱਕ ਕਿਵੇਂ ਹੋਊ, ਜੰਮੂ ਕਿੱਥੇ ਕਿੱਥੇ ਬੀਜਿਆ ਜਾਊ, ਸੁਹਾਗਾ ਸੰਤੋਖ ਦਾ ਕੀ ਹੁੰਦਾ, ਨਾਮ ਬੀਜ ਸੰਤੋਖ ਸੁਹਾਗਾ। ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ, ਫੇਰ ਗੱਲ ਕਰਾਂਗੇ। ਫੇਰ ਗਾਹਾਂ ਬੋਲਣ, ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਸੰਗਤ ਨੂੰ ਸਮਝਾ ਦੇਣ, ਇਹ ਸੁਣ ਲੈਣ, ਇਹ ਸੁਣ ਲੈਣ, ਜਵਾਬ ਦੇਈ ਜਾਂਦੇ ਦੇਈ ਜਾਣ, ਸੁਣ ਲੈਣ ਫੇਰ ਦੱਸਣ। ਗੱਲ ਉਹਦੀ ਮੰਨਣੀ ਹੈ ਜਿਹਨੇ ਸਭ ਕੁਝ ਸੁਲਝਾ ਦੇਣਾ, ਜਿਹਨੇ ਤਸੱਲੀ ਕਰਾ ਦੇਣੀ ਹੈ ਨਾ, ਉਹਦੀ ਗੱਲ ਸੰਗਤ ਨੇ ਸੁਣਨੀ ਹੈ, ਕਿਸੇ ਨੇ ਨਹੀਂ ਸੁਣਨੀ। ਅੱਗੇ ਵੀ ਗੁਰੂ ਬਥੇਰੇ ਬਣ ਕੇ ਬਹਿੰਦੇ ਰਹੇ ਨੇ ਬਾਈ ਮੰਜੀਆਂ ਲਾ ਕੇ, ਕਿਸੇ ਦੀ ਨਹੀਂ ਸੁਣੀ। ਸੁਣੀ ਉਹਦੀ ਹੈ ਜਿਹਦੇ ਕੋਲ ਥਾ ਕੁਛ, ਜਿਹਦੇ ਕੋਲ ਥਾ ਕੋਈ ਤਸੱਲੀ ਕਰਾਤੀ ਜਿਹਨੇ ਉਹਦੀ ਸੁਣ ਲਈ, ਜਿਹੜਾ ਤਸੱਲੀ ਨਹੀਂ ਕਰਾ ਸਕਿਆ ਉਹਨੂੰ ਕੱਢ ਬਾਹਰ ਸੁੱਟ ਦਿੱਤਾ ਚੱਕ ਕੇ ਸੰਗਤ ਨੇ। ਦੁਨੀਆ ਮੂਰਖ ਹੈ, ਤੁਸੀਂ ਬਹੁਤ ਦੁਨੀਆ ਤੁਸੀਂ ਮੂਰਖ ਸਮਝਦੇ ਹੋ, ਜੇ ਮੂਰਖ ਸਮਝਦੇ ਮੂਰਖ ਤੁਸੀਂ ਆਪ ਹੋ। ਜਿਨ੍ਹਾਂ ਨੇ ਦੁਨੀਆ ਨੂੰ ਮੂਰਖ ਸਮਝਿਆ ਮੂਰਖ ਆਪ ਹੁੰਦਾ ਉਹ। ਐਸਾ ਮੂਰਖ ਸਾਬਤ ਹੁੰਦਾ ਜਿਵੇਂ ਰਾਮ ਰਾਏ ਸਾਬਤ ਹੋ ਗਿਆ, ਐਸਾ ਮੂਰਖ ਸਾਬਤ ਹੁੰਦਾ ਜਿਵੇਂ ਧੀਰ ਮੁੱਲ ਸਾਬਤ ਹੋ ਗਿਆ। ਇਹ ਜਿਹੇ ਬਥੇਰੇ ਹੋ ਗਏ ਸਾਬਤ।